ਤਸਵੀਰਾਂ ਨੇ ਖਮਾਣੋ ਸਬ ਡਿਵੀਜ਼ਨ ਕੰਪਲੈਕਸ ਦੀਆਂ, ਜਿੱਥੇ ਚਾਰੇ ਪਾਸੇ ਅ, ਸੁੰਨਸਾਨ ਨਜ਼ਰ ਆ ਰਹੀ ਆ, ਜਿੱਥੇ ਅ, ਇੱਥੇ ਹਰ ਵੇਲੇ ਰੌਣਕ ਰਹਿੰਦੀ ਸੀ, ਪਰ ਅੱਜ ਅ, ਤਹਿਸੀਲਦਾਰ ਸਮੂਹਕ ਛੁੱਟੀ ਤੇ ਜਾਣ ਕਰਕੇ ਅ, ਚਾਰੇ ਪਾਸੇ ਜਿਹੜਾ ਹੈਗਾ ਅ, ਮਾਹੌਲ ਆ ਜਿਹੜਾ ਉਹ ਅ, ਇਸ ਤਰ੍ਹਾਂ ਦਾ ਹੋਇਆ ਹੋਇਆ ਕਿ ਅ, ਲੋਕਾਂ ਦੇ ਕੰਮ ਨਾ ਹੋਣ ਕਰਕੇ ਅ, ਮਾਹੌਲ ਆ ਜਿਹੜਾ ਚਾਰੇ ਪਾਸੇ ਸ਼ਨਾਟਾ ਕਹਿ ਲਈਏ ਵੀ ਛਾਇਆ ਹੋਇਆ ਔਰ ਕੋਈ ਵੀ ਅ, ਮੈਨੂੰ ਇੱਥੇ ਅ, ਕੰਮ ਕਰਵਾਉਣ ਵਾਲੇ ਦਿਖਾਈ ਨਹੀਂ ਦੇ ਰਹੇ। ਆਪਾਂ ਉੱਪਰ ਚੱਲਦੇ ਹਾਂ ਕੈਮਰਾ ਲੈ ਕੇ, ਜਿੱਥੇ ਤਹਿਸੀਲਦਾਰ ਸਾਹਿਬ ਬਹਿੰਦੇ ਨੇ ਉਸ ਜਗ੍ਹਾ ਤੇ ਆਪਾਂ ਦੇਖਦੇ ਹਾਂ ਵੀ ਲੋਕੀ ਕੰਮਕਾਜ ਕਰਵਾਉਣ ਆਏ ਨੇ ਜਾਂ ਉਹਨਾਂ ਦੇ ਕੀ ਵਿਊ ਨੇ ਜਿਹੜੇ ਲੋਕ ਕੰਮਕਾਜ ਕਰਵਾਉਣ ਆਏ ਹੋਏ ਨੇ। ਅ, ਇਹ ਕੁਰਸੀ ਆ ਤਹਿਸੀਲਦਾਰ ਸਾਹਿਬ ਦੀ, ਜਿੱਥੇ ਅ, ਰੋਜ਼ਾਨਾ ਰਜਿਸਟਰੀਆਂ ਹੁੰਦੀਆਂ, ਪਰ ਅੱਜ ਸ਼ਨਾਟਾ ਛਾਇਆ ਹੋਇਆ। ਆਪਾਂ ਗੱਲਬਾਤ ਕਰਦੇ ਹਾਂ। ਦੇਖ ਸਕਦੇ ਹੋ ਤੁਸੀਂ ਕਮਰਾ ਬਿਲਕੁਲ ਖਾਲੀ ਹੈ। ਇਹਦਾ ਕੀ ਕਾਰਨ ਆ, ਆਪਾਂ ਇੱਥੇ ਸਥਾਨਕ ਅ, ਕਰਮਚਾਰੀਆਂ ਕੋਲੋਂ ਪੁੱਛ ਲੈਂਦੇ ਹਾਂ। ਅ, ਤੁਸੀਂ ਇੱਥੇ ਜੌਬ ਕਰਦੇ ਹੋ ਜੀ?
ਹਾਂਜੀ।
ਅ, ਅੱਜ ਕਿਉਂ ਬੰਦ ਕਿਉਂ ਆ?
ਉਹ ਅੰਦਰ ਰਜਿਸਟਰੀ ਕਲਰਕ ਸਾਹਿਬ ਬੈਠੇ ਨੇ, ਉਹਨਾਂ ਨਾਲ ਕਰ ਲਓ ਗੱਲ, ਮੈਂ ਕੰਪਿਊਟਰ ਆਪਰੇਟਰ ਹਾਂ।
ਆਪਾਂ ਅੰਦਰ ਰਜਿਸਟਰੀ ਕਲਰਕ ਦੇ ਕੋਲ ਚੱਲਦੇ ਹਾਂ, ਉਹਨਾਂ ਨੂੰ ਪੁੱਛਦੇ ਹਾਂ ਵੀ ਅੱਜ ਅ, ਲੋਕੀ ਕੰਮ ਕਰਵਾਉਣ ਕਿਉਂ ਨਹੀਂ ਆ ਰਹੇ। ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਅ, ਕੀ ਕਰਨਾ ਜੀ, ਅੱਜ ਤਹਿਸੀਲਦਾਰ ਸਾਹਿਬ ਆਏ ਨਹੀਂ?
ਨਹੀਂ ਜੀ, ਅੱਜ ਨਹੀਂ ਯਾਰ, ਉਹ ਤਾਂ ਹੜਤਾਲ ਹੈ ਜੀ ਉਹਨਾਂ ਦੀ ਅੱਜ।
ਅੱਛਾ, ਹੜਤਾਲ, ਸਮੂਹਕ ਛੁੱਟੀ ਤੇ ਨੇ।
ਹਾਂ, ਸਮੂਹਿਕ ਛੁੱਟੀ 'ਤੇ ਨੇ ਜੀ ਅੱਜ।
ਕੀ ਨਾਮ ਹੈ ਤੁਹਾਡਾ ਸਰ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਆ ਜਸਵੀਰ ਸਿੰਘ ਰਜਿਸਟਰੀ ਕਲਰਕ ਆਪਾਂ ਨੂੰ ਮੌਕੇ ਤੇ ਮੌਜੂਦ ਮਿਲੇ ਆ, ਜਿਨ੍ਹਾਂ ਨੇ ਦੱਸਿਆ ਵੀ ਅ, ਆਪਾਂ ਜਿਵੇਂ ਤਹਿਸੀਲਦਾਰ ਸਾਹਿਬ ਨਾਲ ਫੋਨ ਤੇ ਗੱਲ ਕੀਤੀ ਆ, ਉਹਨਾਂ ਨੇ ਵੀ ਆਪਾਂ ਨੂੰ ਦੱਸਿਆ ਵੀ ਸਮੂਹਕ ਛੁੱਟੀ ਤੇ ਨੇ ਸਾਰੇ ਜਿਹੜੇ ਅ, ਤਹਿਸੀਲਦਾਰ ਨੇ ਪੂਰੇ ਪੰਜਾਬ ਦੇ ਵਿੱਚ। ਉਸੇ ਰੋਸ ਨੂੰ ਲੈ ਕੇ ਅ, ਜਿਹੜੀ ਕੱਲ ਘਟਨਾ ਜਿਹੜੀ ਬਰਨਾਲੇ ਦੇ ਵਿੱਚ ਵਾਪਰੀ ਆ, ਅ, ਜਿੱਥੇ ਇੱਕ ਤਹਿਸੀਲਦਾਰ ਨੂੰ ਦੱਸਦੇ ਨੇ ਵੀ ਰਿਸ਼ਵਤ ਲੈਂਦੇ ਅ, ਗ੍ਰਿਫਤਾਰ ਕੀਤਾ ਗਿਆ ਸੀ, ਉਸ ਘਟਨਾ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਸਮੂਹਕ ਜਿਹੜੇ ਤਹਿਸੀਲਦਾਰ ਨੇ ਉਹ ਛੁੱਟੀ ਤੇ ਚਲੇ ਗਏ।
ਮੈਂ ਇੱਥੇ ਤਹਿਸੀਲ 'ਚ ਆਇਆ ਸੀ। ਤਕਰੀਬਨ ਅੱਜ ਤਹਿਸੀਲਦਾਰ ਛੁੱਟੀ ਹੋਣ ਕਾਰਨ ਉਹ ਕਿਤੇ ਬਰਨਾਲੇ ਗਏ ਹੋਏ ਅਤੇ ਇੱਥੇ ਕਾਫੀ ਲੋਕ ਪਰੇਸ਼ਾਨ ਹੋ ਕੇ ਘਰਾਂ ਨੂੰ ਜਾ ਰਹੇ ਹੈ। ਕੰਮ ਨਹੀਂ ਹੋ ਰਿਹਾ ਕਿਸੇ ਦਾ ਵੀ ਅਤੇ ਤਕਰੀਬਨ ਕਾਫੀ ਖੱਜਲ ਖੁਆਰ ਹੋ ਰਹੇ ਸਵੇਰ ਤੋਂ। ਅੱਜ ਮਿਤੀ ਅਠਾਈ ਗਿਆਰਾਂ ਦੋ ਹਜ਼ਾਰ ਚੌਵੀ ਨੂੰ, ਨਵੰਬਰ ਦੇ ਮਹੀਨੇ, ਅਤੇ ਮੈਂ ਇਸੇ ਕੰਮ ਆਇਆ ਸੀ ਆਪਣਾ ਕੰਮ ਲਈ। ਜਦੋਂ ਦੇਖਿਆ ਕਾਫੀ ਪਬਲਿਕ ਪਰੇਸ਼ਾਨ ਹੋ ਕੇ ਘਰਾਂ ਨੂੰ ਜਾ ਰਹੀ ਹੈ, ਕਿਸੇ ਦਾ ਕੰਮ ਨਹੀਂ ਹੋਇਆ।
ਅ, ਕੀ ਨਾਮ ਹੈ ਜੀ ਤੁਹਾਡਾ?
ਹਰਨੇਕ ਸਿੰਘ ਹੈ ਜੀ।
ਹਰਨੇਕ ਸਿੰਘ। ਤੇ ਕਿਹੜਾ ਪਿੰਡ ਆ?
ਪਿੰਡ ਫਰੌਰ ਹੈ ਜੀ।
ਕੀ ਕੰਮ ਕਰਨ ਆਏ ਸੀ?
ਅਸੀਂ ਜੀ ਆਪਣੀ ਤਹਿਸੀਲ ਦੇ ਵਾਸਤੇ ਆਏ ਸੀ, ਜ਼ਮੀਨ ਦੀ ਸੀ।
ਅੱਛਾ, ਫਿਰ ਕੰਮ ਹੋ ਗਿਆ?
ਨਹੀਂ ਕੰਮ ਹੋਇਆ ਨਹੀਂ, ਤਹਿਸੀਲਦਾਰ ਸਾਹਿਬ ਜੀ।
ਕਿੱਥੇ ਨੇ?
ਤਹਿਸੀਲਦਾਰ ਬਾਹਰ ਗਏ ਹਨ।
ਅੱਛਾ।
ਮੈਂ ਅੱਜ ਖਮਾਣੋ ਤਹਿਸੀਲ ਦੇ ਵਿੱਚ ਕੰਮ ਕਰਾਉਣ ਆਇਆ ਸੀਗਾ।
ਜੀ।
ਇੱਥੇ ਕੋਈ ਕੰਮ ਕਾਰ ਨਹੀਂ ਹੋਇਆ, ਦੋਏ ਤਹਿਸੀਲਦਾਰ ਛੁੱਟੀ 'ਤੇ ਨੇ।
ਜੀ।
ਇਸ ਕਰਕੇ ਲੋਕ ਬਹੁਤ ਪਰੇਸ਼ਾਨ, ਖੱਜਲ ਖੁਆਰੀ ਹੋ ਰਹੀ ਆ।
ਇਹ ਆਈ ਜਾਂਦੇ ਨੇ, ਜਾਈ ਜਾਂਦੇ ਨੇ ਜੀ।
ਆ ਦੱਸਦੇ ਨੇ ਮਿੱਠੂ, ਅ, ਦਰਜਾ ਚਾਰ ਮੁਲਾਜ਼ਮ ਨੇ, ਦੱਸਦੇ ਨੇ ਵੀ ਲੋਕੀ ਕੰਮ ਕਰਵਾਉਣ ਆਉਂਦੇ ਨੇ ਔਰ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਤਹਿਸੀਲਦਾਰ ਸਾਹਿਬ ਅ, ਛੁੱਟੀ ਤੇ ਨੇ ਤਾਂ ਉਹ ਵਾਪਸ ਆਪਣੇ ਘਰ ਚਲੇ ਜਾਂਦੇ ਨੇ। ਪਰ ਕੁੱਲ ਮਿਲਾ ਕੇ ਜੇ ਗੱਲ ਕਰੀਏ ਤਾਂ ਲੋਕਾਂ ਨੂੰ ਵੱਡੀਆਂ ਖੱਜਲ ਖੁਆਰੀਆਂ, ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਇਹ ਵੱਡੇ ਤਹਿਸੀਲ ਸਾਹਿਬ ਦਾ ਤਹਿਸੀਲਦਾਰ ਸਾਹਿਬ ਦਾ ਦਫ਼ਤਰ ਹੈ ਜੀ। ਇੱਥੇ ਵੀ ਤੁਸੀਂ ਕੁਰਸੀਆਂ ਦੇਖ ਸਕਦੇ ਹੋ ਖਾਲੀ ਪਈਆਂ ਨੇ। ਅਕਸਰ ਇਸ ਜਗ੍ਹਾ ਦੇ ਉੱਤੇ ਵੱਡੀ ਭੀੜ ਜੁਟੀ ਹੁੰਦੀ ਹੈ ਜਦੋਂ ਆਪਾਂ ਆਮ ਇੱਥੇ ਲੋਕੀ ਕੰਮ ਕਰਵਾਉਣ ਆਉਂਦੇ ਨੇ, ਔਰ ਅੱਜ ਤਹਿਸੀਲਦਾਰਾਂ ਦੇ ਸਮੂਹਕ ਛੁੱਟੀ ਤੇ ਚਲੇ ਜਾਣ ਕਰਕੇ ਪੂਰੀ ਤਰ੍ਹਾਂ ਦੇ ਨਾਲ ਚਾਰੇ ਪਾਸੇ ਜਿਹੜਾ ਸੰਨਾਟਾ ਛਾਇਆ ਹੋਇਆ। ਹਾਂਜੀ ਹਾਂਜੀ ਸਰ। ਸਰ ਮੈਂ ਨਾ ਖਮਾਣੋ ਤਹਿਸੀਲ 'ਚ ਖੜਾ ਸੀ ਆਪਣੇ, ਅੱਜ ਤੁਸੀਂ ਛੁੱਟੀ ਤੇ ਹੋ ਜਾਂ ਇਹ ਸਮੂਹਕ ਛੁੱਟੀ ਹੈ ਪੂਰੇ ਪੰਜਾਬ ਦੇ ਵਿੱਚ ਜਾਂ ਇਹ ਕਿਸ ਕਿਸ ਕਾਰਨ ਹੋਈ ਹੈ ਸਰ, ਕੀ ਕਾਰਨ ਹੈ ਇਹਦਾ?
ਛੁੱਟੀ ਤੇ ਛੁੱਟੀ ਤੇ ਛੁੱਟੀ ਤੇ। ਸਮੂਹਿਕ ਛੁੱਟੀ, ਸਮੂਹਿਕ ਸਮੂਹਿਕ। ਉਹ ਤਾਂ ਬਰਨਾਲਾ ਐਪੀਸੋਡ ਆ।
ਹਾਂ, ਬਰਨਾਲਾ ਐਪੀਸੋਡ। ਅੱਛਾ, ਤੇ ਅੱਜ ਫਿਰ ਕੰਮਕਾਰ ਬਿਲਕੁਲ ਬੰਦ ਨੇ ਜਾਂ ਦੁਪਹਿਰ ਤੋਂ ਆਉਂਗੇ?
ਹਾਂਜੀ, ਨਹੀਂ ਬੰਦ ਨੇ ਜੀ, ਬੰਦ ਨੇ।
ਕਿੰਨੇ ਦਿਨਾਂ ਲਈ ਸਰ?
ਹੋ ਜੇ ਉਡੀਕ ਰਹੇ ਇੱਕ ਦੱਸਣਗੇ ਤੁਹਾਨੂੰ।
ਉਡੀਕ ਰਹੇ ਹੋ ਅਗਲੇ ਫੈਸਲੇ ਨੂੰ?
ਹਾਂਜੀ ਹਾਂਜੀ ਹਾਂਜੀ।
ਸੋ ਧੰਨਵਾਦ ਗੁਰਦੀਪ ਸਿੰਘ ਜੀ, thank you sir, tehsildar Sahib, thank you, thank you.
ਠੀਕ।